ਮੈਂ ਇਸ ਯਾਤਰਾ ਦੇ ਵਿੱਚ ਭਗਵਾਨ ਜੀ ਦੇ ਦਰਸ਼ਨ ਕਰਨ, ਆਸ਼ੀਰਵਾਦ ਲੈਣ ਲਈ ਅਸੀਂ ਸਾਡੀ ਪੂਰੀ ਟੀਮ ਪਹੁੰਚੀ ਹੈ ਅਤੇ ਮੈਂ ਉਹਦੇ ਲਈ ਆਸਥਾ ਇਨਕਲੇਵ ਅਤੇ ਇੱਥੋਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ। ਅਤੇ ਇਹ ਅੱਜ ਮੇਰਾ ਖਿਆਲ ਹੈ ਚੌਥੀ ਯਾਤਰਾ ਅਤੇ ਇਹ ਟੀਮ ਜਿਹੜੀ ਪੂਰੀ ਭਗਵਾਨ ਦੀ ਕਹਿ ਲਓ ਸੇਵਾ ਦੇ ਵਿੱਚ ਉਹਨਾਂ ਦਾ ਆਸ਼ੀਰਵਾਦ ਖੁਦ ਵੀ ਅਤੇ ਸ਼ਹਿਰ ਵਾਸੀਆਂ ਲਈ ਵੀ, ਅਤੇ ਸਾਰੀ ਟੀਮ ਵਧਾਈ ਦੀ ਉਹਦੇ ਲਈ ਪਾਤਰ ਹੈ।
ਅਸੀਂ ਚੌਥੀ ਜਗਨਨਾਥ ਰੱਥ ਯਾਤਰਾ ਕੱਢ ਰਹੇ ਹਾਂ ਅੱਜ ਆਸਥਾ ਕਾਲੋਨੀ ਦੇ ਵਿੱਚੋਂ। ਸਾਡੇ ਉੱਪਰ ਰੱਬ ਦੀ ਕਿਰਪਾ ਬਣੀ ਹੋਈ ਹੈ ਜਿਹੜੀ ਲਗਾਤਾਰ ਅਸੀਂ ਕੱਢ ਰਹੇ ਹਾਂ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਪਾਇਆ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਸਟਾਲਾਂ ਲੱਗੀਆਂ ਹੋਈਆਂ ਕਲੋਨੀ ਦੇ ਵਿੱਚ, ਤੇ ਤੁਸੀਂ ਦੇਖੋਗੇ ਅੱਗੇ ਕਿਵੇਂ ਸਾਰੀ ਕਲੋਨੀ ਭਗਵਾਨ ਦੇ ਰੰਗ ਵਿੱਚ ਰੰਗੀ ਹੋਈ ਨਜ਼ਰ ਆਏਗੀ।
भगवान की ये मंगलमय रथ यात्रा यज्ञ नगरी बरनाला में ये ये हमारे जीवन का परम सौभाग्य है कि इस रथ यात्रा के दर्शन करने मात्र से संपूर्ण पृथ्वी की परिक्रमा का पुण्य मिलता है। जो भी भक्त लोग इस रथ यात्रा के साथ चलते हैं, कलयुग में ये कहा गया है कि एक एक कदम के ऊपर सौ सौ अश्वमेध यज्ञ जितने पुण्य की प्राप्ति होती है। तो ये यज्ञ नगरी बरनाला के सभी भक्तों का परम सौभाग्य है, बधाई के पात्र हैं। आस्था इनक्लेव के सभी सदस्यगण और सभी वासियों को बहुत बहुत बधाई।
ਰਥ ਯਾਤਰਾ ਜਿਹੜੀ ਹੈ, ਇਹ ਠਾਕੁਰ ਜੀ ਦੀ, ਜਗਨਨਾਥ ਜੀ ਦੀ ਹਰ ਸਾਲ ਹੁੰਦੀ ਹੈ। ਇਸ ਨੂੰ ਸਾਡੇ ਸਨਾਤਨ ਦੇ ਵਿੱਚ ਬਹੁਤ ਹੀ ਜਾਣੀ ਮਹੱਤਵ ਦਿੱਤਾ ਜਾਂਦਾ। ਭਗਵਾਨ ਦੇ ਬੜੇ ਕੌਤਕ ਨੇ, ਬੜੀਆਂ ਲੀਲਾਵਾਂ ਨੇ, ਉਹ ਸਾਰੀਆਂ ਦਾ ਵਰਣਨ ਨਹੀਂ ਹੁੰਦਾ ਯਾਤਰਾ 'ਚ, ਪਰ ਅੱਜ ਦਾ ਸਾਡੇ ਸਨਾਤਨ ਲਈ ਇਹ ਬਹੁਤ ਪਵਿੱਤਰ ਦਿਨ ਹੈ ਔਰ ਇਹਦੇ ਲਈ ਮੈਂ ਇੱਥੋਂ ਦੀ ਜਿਹੜੀ ਕਮੇਟੀ ਟਰਸਟ ਹੈ, ਇਹਨਾਂ ਨੂੰ ਵੀ ਵਧਾਈ ਦਿੰਦਾ, ਜਿੰਨੀ ਸੰਗਤ ਹੈ ਵਧਾਈ ਦਿੰਦਾ ਕਿ ਇੱਦਾਂ ਦੇ ਆਪਣੇ ਸਨਾਤਨ ਦੇ ਨਾਲ ਜੁੜ ਕੇ ਸਨਾਤਨ ਦੀ ਇੱਕ ਸ਼ਾਨ ਵੱਧਦੀ ਹੈ, ਸਨਾਤਨ ਦਾ ਇੱਕ ਉੱਚਾ ਝੰਡਾ ਹੁੰਦਾ, ਤਾਂ ਇਹ ਬਹੁਤ ਚੰਗਾ ਇਹਨਾਂ ਨੇ ਕੰਮ ਕੀਤਾ ਹੋਇਆ। ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ।